करेगा सत्ता के हथियारों से। जय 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 भीम, जय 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 भीम, जय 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 भीम।
ਉਹ ਸਰਾਸਰ ਇੱਕ ਸੋਚੀ ਸਮਝੀ ਸਾਜ਼ਿਸ਼ ਜਿਹੜੀ ਉੱਥੇ ਕੀਤੀ ਗਈ ਹੈ, ਮੁਲਾਜ਼ਮਾਂ ਦੇ ਨਾਲ ਸ਼ਰੇਆਮ ਧੱਕਾ ਹੋਇਆ ਵਾ। ਕੋਈ ਸਾਡੀ ਲੰਬੇ ਸਮੇਂ ਤੋਂ ਜਿਹੜੀ ਡਿਮਾਂਡ ਚੱਲ ਰਹੀ ਹੈ ਠੇਕੇਦਾਰੀ ਪ੍ਰਥਾ ਵਾਲੀ, ਉਹ ਸਾਡੇ ਸਾਡੇ ਸਮੁੱਚੇ ਸਮਾਜ ਦੀ ਮੰਗ ਵੈ। ਜਿੱਥੇ ਜਿੱਥੇ ਵੀ ਅਸੀਂ ਕਮਿਸ਼ਨਰ ਸਾਹਿਬ ਨੂੰ ਪਿਛਲੇ ਦਿਨੀ ਘੱਟੋ ਘੱਟ ਪੰਜ ਸੱਤ ਵਾਰੀ ਇੱਕ ਮੰਗ ਪੱਤਰ ਵੀ ਦੇ ਚੁੱਕੇ ਹਾਂ, ਲੋਕਲ ਬਾਡੀ ਮੰਤਰੀ ਸਾਹਿਬ ਨੂੰ ਵੀ ਮਿਲ ਚੁੱਕੇ ਹਾਂ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਠੇਕੇਦਾਰੀ ਪ੍ਰਥਾ ਬੰਦ ਕਰਾਉਣ ਲਈ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ, ਪਰ ਕਿਤੇ ਨਾ ਕਿਤੇ ਸੁਣਵਾਈ ਨਹੀਂ ਹੋ ਰਹੀ ਸੀ। ਉਹਦੇ ਰੋਸ ਵਜੋਂ ਕੱਲ ਵਿੱਕੀ ਸਹੋਤਾ ਜੀ ਨੇ ਜਿਹੜਾ ਉੱਥੇ ਧਰਨਾ ਪ੍ਰਦਰਸ਼ਨ ਕੀਤਾ ਤੇ ਉਹਦੇ ਨਾਲ ਸ਼ਰੇਆਮ ਧੱਕਾਸ਼ਾਹੀ ਕੀਤੀ ਗਈ ਹੈ। ਸਾਰੀਆਂ ਸਾਡੀਆਂ ਯੂਨੀਅਨਾਂ ਤੇ ਸਾਰਾ ਸਾਡਾ ਸਮਾਜ ਇਹ ਧੱਕੇਸ਼ਾਹੀ ਨੂੰ ਬਰਦਾਸ਼ਤ ਨਹੀਂ ਕਰੂਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜਵਾਬ ਦਿੱਤਾ ਜਾਊਗਾ ਤੇ ਵਧੀਆ ਤਰੀਕੇ ਨਾਲ ਦਿੱਤਾ ਜਾਊਗਾ।
ਕੱਲ ਸਫਾਈ ਕਰਮਚਾਰੀ ਤੇ ਸੀਵਰਮੈਨਾਂ ਦੀਆਂ ਡਿਮਾਂਡਾਂ ਲੈ ਕੇ ਵਿੱਕੀ ਸਹੋਤਾ ਜੀ, ਜੋ ਸਫਾਈ ਕਰਮਚਾਰੀ ਸੰਘ ਦੇ ਪੰਜਾਬ ਦੇ ਪ੍ਰਧਾਨ ਨੇ, ਤੇ ਸਫਾਈ ਕਰਮਚਾਰੀ ਜਿਹੜੇ ਕੱਚੇ ਮੁਲਾਜ਼ਮ, ਉਹਨਾਂ ਦੀ ਅੱਜ ਦੀ ਡੇਟ ਤੱਕ ਤਨਖਾਹ ਨਹੀਂ ਪਈ, ਤੇ ਉਹ ਕਮਿਸ਼ਨਰ ਸਾਹਿਬ ਨੂੰ ਮਿਲਣ ਗਏ ਸੀ ਤੇ ਜਸਦੇਵ ਸਿੰਘ ਸੇਖੋਂ ਨੇ ਆਪਣੇ ਮੁਲਾਜ਼ਮਾਂ ਦੇ ਨਾਲ ਵਿੱਕੀ ਸਹੋਤਾ ਨੂੰ ਅੰਦਰ ਜਾਣ ਤੋਂ ਰੋਕਿਆ। ਖਿੱਚਾ ਧੂਈ ਦੇ ਵਿੱਚ ਸ਼ੀਸ਼ੇ ਟੁੱਟ ਗਏ ਤੇ ਸੇਖੋਂ ਨੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਵਿੱਕੀ ਸਹੋਤਾ ਤੇ ਵਿੱਕੀ ਸਹੋਤਾ ਦੇ ਨਾਲ ਦੇ ਸਾਥੀਆਂ ਦੇ ਕੁੱਟਮਾਰ ਕੀਤੀ, ਗਾਲਾਂ ਕੱਢੀਆਂ। ਵੀਡੀਓ ਚੱਲ ਰਹੀ ਹੈ, ਗੰਦੀਆਂ ਗਾਲਾਂ ਕੱਢ ਰਿਹਾ। ਔਰ ਵਿੱਕੀ ਦੇ ਖਿਲਾਫ ਸੇਖੋਂ ਨੇ ਜਿਹੜੀ ਐਪਲੀਕੇਸ਼ਨ ਦਿੱਤੀ, ਪਰਚਾ ਦਰਜ ਹੋ ਗਿਆ, ਤਿੰਨ ਵਿਅਕਤੀਆਂ ਦੀ ਅਰੈਸਟ ਪੈ ਗਈ। ਸਾਡੀ ਇਹ ਡਿਮਾਂਡ ਅੱਜ ਸਾਰੇ ਦਲਿਤ ਭਾਈਚਾਰੇ, ਅਲੱਗ-ਅਲੱਗ ਜਥੇਬੰਦੀਆਂ ਵੱਲੋਂ, ਸਾਰੇ ਲੀਡਰਾਂ ਵੱਲੋਂ ਕਿ ਜਿਹੜੀ ਵਿੱਕੀ ਸਹੋਤਾ ਵੱਲੋਂ ਦਿੱਤੀ ਹੋਈ ਐਪਲੀਕੇਸ਼ਨ ਹੈ, ਅਸੀਂ ਅੱਜ ਸਤਿਕਾਰਯੋਗ ਸਾਡੇ ਲੁਧਿਆਣਾ ਸ਼ਹਿਰ ਦੇ ਪੁਲਿਸ ਕਮਿਸ਼ਨਰ ਉਹਨਾਂ ਨੂੰ ਬੇਨਤੀ ਕਰਨ ਆਏ ਆ ਕਿ ਸੇਖੋਂ ਦੇ ਖਿਲਾਫ ਦਿੱਤੀ ਹੋਈ ਐਪਲੀਕੇਸ਼ਨ, ਸੇਖੋਂ ਦੇ ਖਿਲਾਫ ਵੀ ਪਰਚਾ ਦਰਜ ਕੀਤਾ ਜਾਵੇ, ਜਿਹੜੀ ਉਹਨੇ ਗੁੰਡਾਗਰਦੀ ਕੀਤੀ, ਮੁਲਾਜ਼ਮਾਂ ਨਾਲ ਧੱਕਾ ਕੀਤਾ, ਕੁੱਟਮਾਰ ਕੀਤੀ, ਗੰਦੀਆਂ ਗਾਲਾਂ ਕੱਢੀਆਂ। ਇਹ ਸਾਡੀ ਅੱਜ ਡਿਮਾਂਡ ਹੈ। ਅੱਜ ਅਸੀਂ ਸੀਪੀ ਸਾਹਿਬ ਨੂੰ ਮਿਲਣ ਲਈ ਆਏ।
ਅੱਜ ਸਾਰੇ ਹੀ ਵੱਖ-ਵੱਖ ਜਥੇਬੰਦੀਆਂ ਸੀਪੀ ਸਾਹਿਬ ਦੇ ਆਫਿਸ ਆਏ ਹਾਂ ਅਸੀਂ। ਜੋ ਕੱਲ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਵੱਲੋਂ ਠੇਕੇਦਾਰੀ ਸਿਸਟਮ ਦੇ ਵਿਰੋਧ ਦੇ ਵਿੱਚ ਧਰਨਾ ਦਿੱਤਾ ਗਿਆ, ਉੱਥੇ ਮੁਲਾਜ਼ਮਾਂ ਨੂੰ ਉਕਸਾਇਆ ਗਿਆ ਉਹ ਸ਼ਾਂਤਮਈ ਢੰਗ ਨਾਲ ਅੰਦਰ ਬੈਠ ਕੇ ਆਪਣਾ ਪ੍ਰਦਰਸ਼ਨ ਕਰਨਾ ਚਾਹੁੰਦੇ ਸੀ, ਜੋ ਕਿ ਸਾਡਾ ਅਧਿਕਾਰ ਵੀ ਹੈ, ਸੰਵਿਧਾਨ ਵੱਲੋਂ ਦਿੱਤਾ ਗਿਆ ਸਾਨੂੰ ਅਧਿਕਾਰ ਹੈ, ਤੇ ਉਹਦੇ ਲਈ ਉਹ ਪ੍ਰੋਟੈਸਟ ਕਰ ਕਰ ਰਹੇ ਸੀਗੇ, ਪਰ ਉਹਨਾਂ ਨੂੰ ਅੰਦਰ ਨਹੀਂ ਬੈਠਣ ਦਿੱਤਾ ਗਿਆ। ਕਾਰਪੋਰੇਸ਼ਨ ਦੀ ਕਿਸੇ ਦੀ ਨਿੱਜੀ ਜਾਇਦਾਦ ਨਹੀਂ ਹੈਗੀ, ਉਹ ਜਿੰਨੀ ਸੇਖੋਂ ਸਾਹਿਬ ਦੀ ਹੈਗੀ ਉਨੀ ਸਾਡੀ ਵੀ ਹੈਗੀ ਆ। ਤੇ ਉਹਨਾਂ ਨੇ ਸਿੱਧਾ ਸਿੱਧਾ ਗੁੰਡਾਗਰਦੀ ਕੀਤੀ ਆ ਸਾਡੇ ਮੁਲਾਜ਼ਮਾਂ ਨਾਲ, ਤੇ ਅਸੀਂ ਆਹੀ ਮੰਗ ਕਰਦੇ ਪ੍ਰਸ਼ਾਸਨ ਤੋਂ, ਜਿਹੜੀ ਬਣਦੀ ਕਾਰਵਾਈ ਹੈਗੀ ਉਹਨਾਂ ਤੇ ਵੀ ਕੀਤੀ ਜਾਵੇ।